ਡਾਕਟਰ ਸਾਹਿਬ ਕੀ ਗੱਲ ਹੋ ਗਈ ਭਾਈ ਢਿੱਡ ਚ ਬਾਲੀ ਦਰਦ ਹੁੰਦੀ ਪਿਆ ਇੰਜੈਕਸ਼ਨ ਲਾ ਦਿਓ ਕੋਈ ਬਹੁਤ ਦਰਦ ਹੋ ਰਹੀ ਹੈ ਮੇਰੇ ਇੰਜੈਕਸ਼ਨ ਤਾਂ ਭਾਈ ਲੱਗ ਜੂ ਪਰ 1200 ਰੁਪਏ ਲੱਗੂ ਭਾਈ 100 ਰੁਪਏ ਦਾ ਇੰਜੈਕਸ਼ਨ ਆਂਦਾ ਤੁਸੀਂ 1200 ਰੁਪਏ ਲਾ ਰਹੇ ਹੋ ਨਜਾਇਜ਼ ਕਰ ਰਹੇ ਹੋ ਮੇਰੇ ਨਾਲ ਕਾਕਾ ਅੱਜ ਸੰਡੇ ਆ ਦੁਕਾਨਾਂ 2 ਵਜੇ ਬੰਦ ਹੋ ਜਾਂਦੀਆਂ ਅਸੀਂ ਬੈਠੇ ਆ ਇਹ ਤੱਕ 1200 ਹੀ ਲੱਗਣਾ ਲਵਾਣਾ ਲਵਾ ਬਾਕੀ ਤੇਰੀ ਮਰਜ਼ੀ ਆ ਭਾਜੀ ਮਰਜ਼ੀ ਦੀ ਗੱਲ ਨਹੀਂ ਕੋਈ ਪਰ ਤੁਸੀਂ ਨਜ਼ਾਇਜ਼ ਕਰ ਰਹੇ ਹੋ ਅੱਜ ਮੇਰੇ ਨਾਲ ਅੱਕਾ ਗੱਲ ਸੁਣ ਨਜ਼ਾਇਜ਼ ਉਹਦੇ ਨਾਲ ਹੀ ਹੁੰਦੀ ਹੈ ਜਿਹੜਾ ਟੁੜੀਆਂ ਦਾ ਨਜ਼ਾਇਜ਼ ਕਰਦਾ ਯਾਦ ਕਰ ਸ਼ੂਗਰ ਆ ਯਾਰ ਭਾਜੀ ਤੁਹਾਡੀ ਦੁਕਾਨ ਖੁੱਲੀ ਹੋਈ ਹੈ ਯਾਰ ਹਾਂਜੀ ਭਾਜੀ ਦੱਸੋ ਭਾਈ ਜੀਨ ਚਾਹੀਦੀ 36 ਸਾਈਜ਼ ਦੇ ਵਿੱਚ 36 ਸਾਈਜ਼ ਭਾਈ ਹਾਂਜੀ ਹਾਂਜੀ ਬਲੂ ਕਲਰ ਭਾਜੀ ਹਾਂਜੀ ਹਾਂਜੀ ਬਾਜੀ ਆਹੀ ਕਲਰ ਚਾਹੀਦਾ ਬਾਜੀ ਆਹ ਲੋ ਪਾਜੀ ਹਾਂਜੀ ਹਾਂਜੀ ਬਾਜੀ ਆ ਪੈਕ ਕਰ ਦਿਓ ਬਾਜੀ ਤੋਂ ਹੀ 1200 ਨਾਲ ਬਾਜੀ ਨਹੀਂ ਬਾਜੀ 1400 ਰੁਪਏ ਦਾ ਰੇਟ ਆ ਉਹ ਬਾਜੀ ਤੁਹਾਡੇ ਕੋਲ ਹਫਤਾ ਪਹਿਲਾਂ ਵੀ ਲੈ ਕੇ ਗਿਆ 1200 ਰੁਪਏ ਦੀ ਹਾਂ ਅੱਜ ਹਫਤੇ ਛੱਡੋ ਅੱਜ ਦਾ ਰੇਟ 1400 ਰੁਪਿਆ ਬਾਜੀ ਐਦਾਂ ਨਾ ਨਾ ਕਰੋ ਯਾਰ ਸਾਰੀ ਮਾਰਕੀਟ ਬੰਦ ਪਈ ਤੁਸੀਂ ਨਜਾਇਜ਼ ਫਾਇਦਾ ਚੱਕ ਰਹੇ ਆਂ ਆਹੋ ਤੁਸੀਂ ਜੋ ਮਰਜ਼ੀ ਸਮਝ ਲਓ ਪਰ ਅੱਜ ਦਾ 1400 ਰੁਪਇਆ ਲੈ ਨਹੀਂ ਲੋ ਇਹ ਤੁਹਾਡੀ ਮਰਜ਼ੀ। ਭਾਜੀ ਇਦਾਂ ਨਾ ਨਾ ਕਰਿਆ ਕਰੋ ਯਾਰ ਤੁਹਾਡੇ ਪੱਕੇ ਕਸਟਮਰਾਂ ਆ ਯਾਰ। ਉਹ ਭਾਜੀ ਪਹਿਲਾਂ ਚੀਜ਼ ਵੀ ਚੈੱਕ ਕਰੋ ਨਾ ਇਹ ਜੀ ਚੀਜ਼ ਤੁਹਾਨੂੰ ਮਾਰਕੀਟ 'ਚ ਕਿਤੇ ਨਹੀਂ ਮਿਲਣੀ ਭਾਜੀ। ਭਾਜੀ ਵਿਆਹ ਤੇ ਜਾਣਾ ਯਾਰ ਤਾਂ ਹੀ ਲੈਣਾ ਆ ਯਾਰ ਭਾਜੀ। ਭਾਜੀ ਲੈਣਾ ਕੋਈ ਚੱਕਰ ਨਹੀਂ ਆ 5 ਮਿੰਟ ਰਹਿ ਗਏ ਮਾਰਕੀਟ ਬਸ ਉਧਰ ਵੀ ਬੰਦ ਹੋ ਗਈ ਇੱਧਰ ਵੀ ਬੰਦ ਹੋਣ ਵਾਲੀ। ਦੇਖ ਲਓ ਭਾਈ ਲੈ ਲਓ। 1200 ਲੈ ਲਓ ਆ ਕਰ ਦਿਓ ਯਾਰ ਭਾਜੀ ਪੈਕ। ਨਹੀਂ ਨਹੀਂ ਭਾਜੀ ਹੋਣਾ ਸੌਰੀ ਭਾਜੀ। ਦੇਖ ਲਓ ਚਲੋ ਦਿਓ ਭਾਜੀ ਯਾਰ। ਤੁਸੀਂ ਯਾਰ ਬਹੁਤ ਮਜ਼ਾਕ ਕਰ ਰਹੇ ਹੋ ਬਾਈ ਪੇਸਟ ਕਰਦੇ ਹਾਂ ਤੁਸੀਂ ਇੰਨਾ ਟਾਈਮ ਥੋੜੀ ਲੱਗ ਗਈ ਤੁਹਾਨੂੰ ਭਾਈ ਨਜਾਇਜ਼ ਨਾ ਨਾ ਕਰਿਆ ਕਰੋ ਯਾਰ ਫਿਰ ਇਹ ਨਹੀਂ ਭਾਈ ਜੋ ਰੇਟ ਹੈਗਾ ਸੀ ਉਹੀ ਰੇਟ ਤੇ ਦਿੰਨੇ ਆ ਭਾਈ ਚਲੋ ਦੇਖ ਲਓ ਭਾਈ ਯਾਰ ਹੁੰਦਾ ਤੇ ਨਹੀਂ ਭਾਈ ਹੁਣ ਦੇਖ ਲਓ ਭਾਈ ਨਹੀਂ ਨਹੀਂ ਭਾਈ ਹੁਣਾ ਨਹੀਂ ਭਾਈ ਚਲੋ ਮਰਜ਼ੀ ਆ ਭਾਈ ਤੁਹਾਡੀ ਉਹ ਕੀ ਗੱਲ ਹੋ ਗਈ ਦੁਕਾਨ ਛੱਡ ਕੇ ਆ ਗਏ ਆ ਯਾਰ ਤੂੰ ਵੀਰ ਇੱਕਦੋਮੀ ਦਰਦ ਹੋ ਲੱਗ ਗਈ ਮੇਰੇ ਢਿੱਡ 'ਚ ਤੇ ਮੈਂ ਬਾਈ ਕੋਲ ਆ ਗਿਆ ਇੰਜੈਕਸ਼ਨ ਲਵਾਉਣ ਵਾਸਤੇ ਤੇ ਵੀਰਾਂ ਜਿਹੜਾ ਮਾਰਕੀਟ ਚ 100 ਰੁਪਏ ਦਾ ਇੰਜੈਕਸ਼ਨ ਮਿਲਦਾ ਵਾ ਉਹ ਮੈਨੂੰ 1200 ਰੁਪਏ ਦਾ ਲਾਈ ਜਾਂਦੇ ਨੇ ਗਲਤ ਬੰਦੇ ਆ ਯਾਰ ਨਜਾਇਜ਼ ਫਾਇਦਾ ਚੱਕਦੇ ਆ ਨਾ ਮੌਕੇ ਤੇ ਕੋਈ ਗੱਲ ਕੀ ਗੱਲ ਹੋ ਗਈ ਕਸਟਮਰ ਕਲਪਤਾ ਜਾ ਰਿਹਾ ਸੀ ਉਹ ਵੀਰੇ ਆਪਾਂ ਤੈਨੂੰ ਪਤਾ ਅੱਗੇ ਸਾਰੀ ਮਾਰਕੀਟ ਬੰਦ ਪਈ ਆ ਹਾਂ ਤੇ ਮੈਂ ਕਿ ਅੱਜ ਫਾਇਦਾ ਹੋ ਜਾਵੇ ਮੇਰੀ 1200 ਰੁਪਏ ਇੰਟ ਆਪਾਂ 1400 ਰੁਪਏ ਦੀ ਲਾਤੀ ਆਪਾਂ ਦੋਸਾਂ ਦਾ ਫਾਇਦਾ ਹੋ ਗਿਆ ਕੀ ਤੂੰ ਪੁੱਛ ਕੇ ਮੇਰੇ ਪੁੱਛਣਾ ਕੀ ਉਹਨੂੰ ਕਿਹੜਾ ਪਤਾ ਲੱਗਣਾ ਵੱਡੀ ਗੱਡੀ ਚ ਆਇਆ ਆਪਾਂ ਨੂੰ ਤਾਂ ਫਾਇਦਾ ਹੀ 200 ਰੁਪਿਆ ਯਾਰ ਤੇਰਾ ਦਿਮਾਗ ਖਰਾਬ ਆ ਜਾਂ ਤੈਨੂੰ ਪਤਾ ਆਪਾਂ ਹੱਕ ਹਲਾਲ ਦੀ ਕਮਾਈ ਖਾਂਦੇ ਆ ਆਪਾਂ ਨਹੀਂ ਵੱਧ ਪੈਸੇ ਲੈਂਦੇ ਤਾਂ ਕਿਉਂ ਲਏ ਭਾਵੇਂ ਮਾਰਕੀਟ ਬੰਦ ਆ ਭਾਵੇਂ ਖੁੱਲੀ ਆ ਤੇ ਵੀਰੇ ਇੱਥੇ ਕੀ ਫਰਕ ਪੈਂਦਾ ਫਿਰ ਆਪਾਂ ਨੂੰ ਤਾਂ ਫਾਇਦਾ ਹੀ ਆ 200 ਰੁਪਏ ਦਾ ਵਾ ਤੁਸੀਂ ਆਹ ਲੋ ਆਹ ਲੋ ਔਰ ਮੇਰੀ ਗੱਲ ਸੁਣ ਆ 1200 ਦੀ ਚੀਜ਼ ਆ ਨਾ ਆ 1200 ਮੈਂ ਲੈ ਲਿਆ ਜਾ ਕੇ 200 ਵਾਪਸ ਕਰਕੇ ਆ ਗਾਹ ਕਾਨੂੰ ਖਰਾਬ ਕਰਦਾ ਯਾਰ ਪੱਕਾ ਗਾਹਕ ਆਪਣਾ ਉਹ ਹਜੇ ਹਫ਼ਤੇ ਪਹਿਲਾਂ ਜੀਨ ਲੈ ਕੇ ਗਿਆ ਉਹ ਮੇਰੇ ਮੈਨ ਨਹੀਂ ਕਰਕੇ ਹੁੰਦਾ ਹੈਗਾ ਮੈਂ ਰੱਖ ਲੈਣਾ ਕੋਈ ਚੱਕਰ ਨਹੀਂ ਹੈਗਾ ਉਹ ਇਹੋ ਜਿਹੀ ਕਮਾਈ ਪੱਚਦੀ ਨਹੀਂ ਹੁੰਦੀ ਔਰ ਮੇਰੇ ਮੈਨੂ ਨਾ ਸਮਝਾਓ ਤੁਸੀਂ ਯਾਰ ਮੈਨੂ ਕੋਈ ਗੱਲ ਨਹੀਂ ਮੈਨੂੰ 200 ਬਚ ਗਏ ਕੋਈ ਚੱਕਰ ਨਹੀਂ ਹੈਗਾ 1200 ਹਾਂ ਵੀਰੇ 1200 ਨੀ ਵੀਰੇ ਤੁਹਾਨੂੰ 2000 ਲੈਣਾ ਚਾਹੀਦਾ ਕਿਉਂਕਿ ਮਾਰਕੀਟ ਤਾਂ ਸਾਰੀ ਬੰਦ ਪਈ ਐ ਤੁਸੀਂ ਲਾਓ ਇੰਜੈਕਸ਼ਨ ਤੇ 2000 ਲੈ ਕੇ ਛੱਡਿਓ ਬਾਈ ਜਦੋਂ ਤੱਕ 2000 ਨਹੀਂ ਦਿੰਦਾ ਪਹਿਲਾਂ ਲਾਓ ਨਾ ਇੰਜੈਕਸ਼ਨ ਵੀਰੇ ਤੁਸੀਂ ਵੀ ਇਨਾਂ ਵਾਲਦੇ ਹੋਗੇ ਹੋ ਜਿਹੜਾ ਬੰਦਾ ਸਹੀ ਆ ਨਾ ਮੈਂ ਉਹਦੇ ਵਾਲੀ ਹਾਂ ਮੈਨੂੰ ਲੱਗਦਾ ਤੂੰ ਭੁੱਲ ਗਿਆ ਵੀਰੇ ਨੇ ਨਰਾਜ਼ ਕੀਤੀ ਸੀ ਨਾ ਤੂੰ ਤੇ ਅੱਜ ਆਇਆ ਉਟ ਪਾੜ ਥੱਲੇ ਵਧੀਆ ਕੀਤਾ ਵੀਰੇ ਤੁਸੀਂ ਦੇ ਹੁਣ ਰਹਿਣ ਦੇ ਕਾਕਾ ਐਸਿਡ ਬਣਿਆ ਕੋਈ ਗੱਲ ਨਹੀਂ ਆ ਗੋਲੀ ਖਾ ਠੀਕ ਹੋ ਜਾਏਗਾ ਲੈਨ ਨੂੰ ਤੇਰੇ ਕੋਲ 2000 ਵੀ ਲੈ ਸਕਦਾ ਸੀ ਤੈਨੂੰ ਪਤਾ ਮਾਰਕੀਟ ਸਾਰੀ ਬੰਦ ਪਈ ਆ ਬੰਦੇ ਦੇ ਕਰਮ ਬੰਦੇ ਦੇ ਨਾਲ ਹੀ ਜਾਂਦੇ ਆ ਸਮਝ ਗਿਆ ਯਾਦ ਰੱਖੀਂਗਾ ਗਾ ਬੜੀ ਵਧੀਆ ਗੱਲ ਕਹੀ ਭਾਜੀ ਤੁਸੀਂ ਕਈਆਂ ਨੂੰ ਯਾਦ ਨਹੀਂ ਰਹਿੰਦਾ ਕਿ ਜੋ ਬੀਜਾਂਗੇ ਉਹੀ ਵੱਢਣਾ ਪੈਂਦਾ ਓਦੋਂ ਤਾਂ ਇਹਨੂੰ 200 ਪਿਆਰਾ ਲੱਗਿਆ ਸੀ ਜਿਵੇਂ ਇਹਨੇ ਮਹਿਲ ਪਾ ਲੈਣੇ ਸੀ 200 ਨਾਲ ਕਾਕਾ 10 ਗੁਣਾ ਮੋੜਨੇ ਪੈਂਦੇ ਜੇ ਕਿਸੇ ਨੇ ਨਜਾਇਜ਼ ਕਰੀਏ ਨਾਲੇ ਪਤਾ ਨਹੀਂ ਹੁੰਦਾ ਭਾਜੀ ਕਦੋਂ ਕਿਹਦੀ ਲੋਡ ਪੈ ਜਾਣੀ ਆ ਇਹਨਾਂ ਨੂੰ ਭੁੱਲ ਜਾਂਦੀਆਂ ਗੱਲਾਂ ਸੋਰੀ ਭਾਜੀ ਕੋਈ ਗੱਲ ਨਹੀਂ ਕਾਕਾ ਭਾਜੀ 200 ਰੁਪਏ ਤੁਹਾਡੇ ਮਨ ਨਹੀਂ ਆ ਗਏ ਤੁਹਾਡੇ ਕੋਈ ਗੱਲ ਠੀਕ ਹੋ ਜਾਏਗਾ ਕਾਕਾ ਤੂੰ ਧਿਆਨ ਰੱਖੀਂ ਅੱਗੇ ਤੋਂ ਕੋਈ ਗੱਲ ਠੀਕ ਹੋ ਜਾਏਗਾ ਕਾਕਾ ਤੂੰ ਧਿਆਨ ਰੱਖੀਂ ਅੱਗੇ ਤੋਂ ਧੰਨਵਾਦ ਵੀਰੇ థాంਕਿਊ ਵੀਰੇ ਮੇਰੇ ਭਰਾ ਨੂੰ ਸਮਝਾਉਣ ਲਈ ਕਿ ਕਦੇ ਕਿਸੇ ਨੂੰ ਨਜਾਇਜ਼ ਫਾਇਦਾ ਨਹੀਂ ਚੱਕੀਦਾ ਇੱਕ ਬਰਤਨ ਸ਼ੁਕਰੀਆ ਨਾਲੇ ਉਸ ਦਿਨ ਲਈ ਸੌਰੀ ਵੀਰੇ ਕੋਈ ਗੱਲ ਨਹੀਂ two